ਕਹਿੰਦਾ ਮੇਰੇ ਕੋਲ ਬਾਬਾ ਜੀ ਦਾ ਨੰਬਰ ਹੈ ਨਹੀਂ, ਫੋਨ ਨਹੀਂ ਚੱਕਦੇ।
ਇਹ ਪਤਾ ਜਦੋਂ ਮੁੰਡੇ ਮਰੇ ਇੱਥੇ ਪੈਣਾ ਕਹਿੰਦੇ ਤੇ ਕਈ ਮਰਦੇ ਨੇ।
ਸਾਹਮਣੇ ਖੂਹਾਂ ਤੋਂ ਸਾਹਮਣੇ ਡੇਰੇ ਵਾਲੇ ਆ।
ਪਿੰਡ ਉੱਪਲ ਦੇ?
ਪਿੰਡ ਉੱਪਲ ਜਗੀਰ ਦੇ।
ਠੀਕ ਹੈ। ਇੱਥੇ ਫਿਰ ਜਿਹੜੇ ਪ੍ਰਬੰਧਕ ਸੀਗੇ, ਉਹਨਾਂ ਨੂੰ ਫਿਰ ਤੁਹਾਨੂੰ ਬਾਅਦ ਚ ਕੀ ਦੱਸਿਆ?
ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਜੀ, ਬਸ ਚੱਕ ਕੇ ਲਿਜਾਣ ਲੱਗ ਪਏ।
ਜਦੋਂ ਸਮਾਨ ਚੱਕ ਕੇ ਲੈ ਕੇ ਗਏ,
ਸਮਾਨ ਚੱਕ ਕੇ ਲੈ ਜਾ। ਜਦੋਂ ਸਮਾਨ ਚੱਕ ਕੇ ਲੈਣ ਲੱਗ ਪਏ, ਮੈਂ ਘਰ ਦੇ ਬਾਹਰ ਨਹੀਂ ਮੈਂ ਘਰ ਦੇ ਬਾਹਰ ਜਦੋਂ ਨਿਕਲਿਆ ਤੇ ਮੈਂ ਗੱਡੀ ਲੋਡ ਹੁੰਦੀ ਦੇਖੀ ਹੈ ਤੇ ਮੈਂ ਆ ਕੇ ਘਰੇ ਦੱਸਿਆ ਮੰਮੀ ਨਾਲ ਕਿ ਮੰਮੀ, ਗੁਰਦੁਆਰੇ ਤੇ ਗੱਡੀ ਲੋਡ ਹੁੰਦੀ ਆ। ਅਸੀਂ ਉਸੇ ਟਾਈਮ ਖੂਹਾਂ ਵਾਲੇ ਇਕੱਠੇ ਹੋ ਕੇ ਇੱਥੇ ਆਏ, ਮੰਮੀ ਨੇ ਫੋਨ ਕੀਤਾ ਸਾਰਿਆਂ ਨੂੰ। ਜਦੋਂ ਇਕੱਠੇ ਹੋ ਕੇ ਆਏ ਆ, ਇਹ ਕਹਿੰਦੇ ਸਾਨੂੰ ਤਾਂ ਉੱਪਰੋਂ ਆਰਡਰ ਆਇਆ ਆ, ਉੱਪਰਾਂ ਪਿੰਡ ਗੱਡੀ ਲੈ ਗਈ।
ਅਹ ਜਿਹੜਾ ਪ੍ਰਬੰਧ ਸੀ, ਪ੍ਰਬੰਧ ਕੌਣ ਦੇਖਦਾ ਇੱਥੋਂ ਦਾ?
ਉਹ ਜਿਹੜੇ ਜਿਹੜੇ ਫੜੇ ਆ ਬੰਦੇ? ਹਾਂਜੀ।
ਇੱਥੋਂ ਦਾ ਪ੍ਰਬੰਧ ਕੌਣ- ਇੱਥੋਂ ਦਾ ਪ੍ਰਬੰਧ ਕੌਣ ਦੇਖਦਾ ਸੀਗਾ ਜੀ?
ਜਿਹੜੇ ਫੜੇ ਆ।
ਇੱਥੋਂ ਦਾ ਪ੍ਰਬੰਧ ਕੌਣ ਦੇਖ ਰਿਹਾ ਸੀ?
ਸਾਰੇ ਖੂਹਾਂ ਵਾਲੇ ਦੇਖਦੇ ਜੀ, ਡੇਰੇ ਵਾਲੇ।
ਗ੍ਰੰਥੀ ਗ੍ਰੰਥੀ ਸਾਹਿਬ ਹੋਣੇ ਨਾ ਕੋਈ?
ਹਾਂਜੀ, ਕਾਲਾ ਉੱਥੇ ਬੈਠੇ ਜੀ।
ਗ੍ਰੰਥੀ ਸਿੰਘ ਹੋਣੇ ਨਾ? ਠੀਕ ਹੈ ਜੀ। ਤੇ ਜਿਹੜਾ ਗੁਰਦੁਆਰਾ ਸਾਹਿਬ ਆ, ਅਹ, ਕਿਹੜੀ ਸੰਸਥਾ ਦੇ ਅਧੀਨ ਆਉਂਦਾ? ਐਸਜੀਪੀਸੀ ਦੇ ਅਧੀਨ ਹੈ ਜਾਂ ਕਿਸੇ ਹੋਰ ਸੰਸਥਾ?
ਨਾਨਕਸਰ ਠਾਠ ਹੈ ਜੀ।
ਠੀਕ ਹੈ ਜੀ। ਤੇ ਤੁਸੀਂ ਉਹਨਾਂ ਦੇ ਜਿਹੜੇ ਉੱਥੇ ਸੰਗਤ ਮਹਾਰਾਜ ਜੋ ਵੀ ਤੁਹਾਡੇ ਹੈਗੇ ਆ, ਸਿੰਘ ਜਿਹੜੇ ਬੈਠੇ ਆ, ਉਹਨਾਂ ਨਾਲ ਗੱਲ ਨਹੀਂ ਹੋਈ ਵੀ ਇੱਥੇ ਇਹਨਾਂ ਨੇ ਆਹ ਕੁਛ
ਹਾਂਜੀ, ਹਾਂਜੀ। ਸਾਨੂੰ ਕਿਸੇ ਨੇ ਕੁਝ ਦੱਸਿਆ ਹੀ ਨਹੀਂ ਜੀ। ਸਾਨੂੰ ਤਾਂ ਇੱਥੋਂ ਸਮਾਨ ਚੱਕ ਕੇ ਜਦੋਂ ਲੈ ਕੇ ਚੱਲੇ ਆ, ਇਹ ਤਾਂ ਬੀਬੀਆਂ ਨੇ, ਖੂਹਾਂ ਵਾਲਿਆਂ ਨੇ ਆ ਕੇ ਰੋਕਿਆ।
ਉਹਨਾਂ ਨੇ ਚੱਕਿਆ।
ਬਾਬਾ ਜੀ ਨੂੰ ਫੋਨ ਲਾਇਆ, ਉਹ ਫੋਨ ਨਾ ਚੱਕਣ।
ਤੁਸੀਂ ਕੁਝ ਦੱਸੋਗੇ ਜੀ?
ਜਿੱਦਾਂ ਅਸੀਂ ਸਵੇਰੇ ਆਏ, ਜਿਹੜਾ ਡੇਲੀ ਦਾ ਸਵੇਰ ਨੂੰ, ਉਹਨਾਂ ਨੂੰ ਪੁੱਛਿਆ ਵੀ ਗੁਟਕਾ ਸਾਹਿਬ ਕਿੱਥੇ ਪਏ ਆ? ਕਹਿੰਦੇ ਵੀ ਬਾਰਿਸ਼ ਕਰਕੇ ਤਾਂ ਗਿੱਲੇ ਹੋਏ ਆ ਜੀ, ਉੱਥੇ ਸੁੱਕਣੇ ਪਏ ਆ। ਤੇ ਮੁੜ ਕੇ ਫਿਰ ਤੇ ਗੁਟਕਾ ਸਾਹਿਬ ਦਿੱਤੇ ਨਹੀਂ, ਫੋਨ ਤੋਂ ਪਾੜ ਕਰਨਾ ਪਿਆ ਸਾਨੂੰ। ਤੇ ਸਾਨੂੰ ਤਾਂ ਪਤਾ ਹੀ ਨਹੀਂ ਵੀ ਗੁਟਕਾ ਸਾਹਿਬ ਤਾਂ ਲੈ ਚੁੱਕੇ, ਉੱਥੋਂ ਲੈ ਗਏ ਆ। ਤੇ ਤਿੰਨ ਦਿਨ ਤੋਂ ਉੱਤੇ ਮੱਥਾ ਟੇਕੀ ਜਾਂਦੇ ਸਰਾਣਿਆਂ ਨੂੰ ਅਸੀਂ।
ਠੀਕ ਹੈ ਜੀ। ਤੇ ਫਿਰ ਹੁਣ ਅਹ, ਇਹਨੂੰ ਤਾਂ ਆਪਾਂ ਇਹੀ ਸਿੱਧਾ ਸ਼ਬਦਾਂ 'ਚ ਵੀ ਬੇਅਦਬੀ ਹੋਈ ਹੈ।
ਬੇਅਦਬੀ ਹੋਈ ਹੈ ਗੁਰੂ ਸਾਹਿਬ ਦੇ।
ਤੇ ਤੁਸੀਂ ਕੀ ਪਿੰਡ ਵਾਲੇ ਫਿਰ ਕੀ ਚਾਹੁੰਦੇ ਹੋ ਤੁਸੀਂ?
ਆ ਮਾਤਾ ਜੀ ਆ ਘਰੋਂ ਦੇਖ ਲੈ ਕੇ ਉਹਨੇ
ਅਰਦਾਸ ਕਿ ਬਸ ਉਰੇ ਖੜ ਕੇ ਅਰਦਾਸ ਕਰ ਦਿੰਦੇ ਸੀਗੇ, ਅੰਦਰ ਤਾਂ ਮਹਾਰਾਜ ਤਾਂ ਹੈ ਹੀ ਨਾ ਸੀਗਾ ਕੋਈ ਵੀ। ਗੁਟਕਾ ਸਾਹਿਬ ਪੁੱਛੇ।
ਤੁਹਾਨੂੰ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਸੀ ਕਰਵਾਉਂਦੇ?
ਨਹੀਂ ਨਹੀਂ, ਉੱਥੇ ਫੋਟੋ ਲੱਗੀ ਸੀ ਸਾਹਮਣੇ ਬਾਬਾ ਨਾਨਕ ਦੀ, ਉਹ ਤੋਂ ਬਾਅਦ ਦਰਸ਼ਨ ਕਰਕੇ ਤਾਂ ਅਸੀਂ ਆਪ ਚੱਲ ਜਾਈਦਾ ਸੀ ਮੁੜ ਕੇ।
ਠੀਕ ਹੈ ਜੀ।
ਤੇ ਬ- ਤਾਂ ਅਰਦਾਸ ਕੀਤੀ ਉਹਨੇ, ਮੈਂ ਕਿਹਾ ਅਰਦਾਸ ਕਰ ਬਾਬਾ ਜੀ, ਮੈਂ ਦੇਖ ਲਿਆਈ ਹੋਈ ਹਾਂ। ਉਹ ਅਰਦਾਸ ਕੀਤੀ ਖੜ ਕੇ ਉੱਥੇ, ਅੱਗੇ ਅੰਦਰ ਕਰਦੇ ਸੀਗੇ, ਹੁਣ ਬਾਹਰ ਹੀ ਅਰਦਾਸ ਕਰਦੇ ਸੀ।
ਤੇ ਹੁਣ ਅੱਜ ਅ, ਮਾਤਾ ਜੀ, ਪੁਲਿਸ ਵੀ ਆਈ ਹੈ, ਕੀ ਕੋਈ ਅ, ਤੁਹਾਡੀ ਪਿੰਡ ਵਾਲਿਆਂ ਦੀ ਪੁਲਿਸ ਦੇ ਨਾਲ ਕੋਈ ਨਿਬੜੀ ਗੱਲਬਾਤ, ਕੀ ਗੱਲਬਾਤ ਹੋਈ ਹੈ?
ਹਾਂਜੀ, ਸਾਡੀ
ਕਰਦੇ ਆ।
ਪੁਲਿਸ ਵਾਲਿਆਂ ਨੇ ਇਹੀ ਗੱਲ ਕਹੀ ਹੈ ਕਿ ਪਹਿਲਾਂ ਸਰੂਪ ਲੈ
ਤੇ ਹੁਣ ਬਾਬਾ ਜੀ ਸਵਾਰੀ ਲੈ ਕੇ ਆਉਣਗੇ, ਉਹ ਕਹਿੰਦੇ ਵੀ ਲਿਆ ਕੇ ਰੱਖਾਂਗੇ।
ਦੁਬਾਰਾ ਤੋਂ ਪ੍ਰਕਾਸ਼ ਹੋਏਗਾ ਮਹਾਰਾਜ ਜੀ। ਠੀਕ, ਇੱਥੇ ਮੰਨ ਲਓ ਅ, ਸਹਿਮਤੀ ਬਣੀ ਹੈ। ਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਬੇਅਦਬੀ ਕੀਤੀ?
ਦੋ ਬੰਦੇ ਲੈ ਕੇ ਗਏ ਸਰੂਪ ਸਾ- ਸਰੂਪ ਨੂੰ।
ਓਕੇ।
ਹਨਾ, ਤੇ ਵੀ ਪੰਜ ਬੰਦੇ ਹੁੰਦੇ ਆ, ਉਹ ਦੋ ਜਾਣੇ ਆ ਕੇ ਲੈ ਗਏ।
ਮੈਂ ਉਹੀ- ਰਾਤ ਨੂੰ ਉਹੀ ਕਹਿਣ ਲੱਗਾ ਸੀ ਮਾਤਾ, ਜਿਨ੍ਹਾਂ ਨੇ ਬੇਅਦਬੀ ਕੀਤੀ ਗੁਰੂ ਗ੍ਰੰਥ ਸਾਹਿਬ ਦੀ, ਉਹਦੇ ਲਈ ਕੀ ਸਜ਼ਾ ਦੀ ਮੰਗ ਕਰਦੇ ਹੋ?
ਸਜ਼ਾ ਇਹੀ ਕਹਿੰਦੇ
ਉਹ ਤਾਂ ਗੁਰੂ ਸਾਹਿਬ ਨੇ ਸਜ਼ਾ ਦੇ ਦੇਣੀ ਉਹਨਾਂ ਨੂੰ ਜਿਨ੍ਹਾਂ ਨੇ ਕੀਤੀ ਹੈ ਬੇਅਦਬੀ, ਗੁਰੂ ਸਾਹਿਬ ਨੇ ਆਪੇ ਦੇ ਦੇਣੀ ਤਾਂ ਉਹਨਾਂ ਨੂੰ।
ਠੀਕ ਹੈ ਜੀ, ਮਿਹਰਬਾਨੀ ਜੀ।
ਹਾਂਜੀ ਸਰ, ਜਿਹੜਾ ਇਹ ਅ, ਨਾਨਕਸਰ ਠਾਠ nurmahal ਦਾ ਜਿਹੜਾ ਗੁਰਦੁਆਰਾ, ਇਹਦੇ ਵਿੱਚ ਜਿਹੜੀ ਇਨਸੀਡੈਂਟ ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈ?
ਇਹ ਨਾਨਕਸਰ ਠਾਠ ਗੁਰਦੁਆਰਾ ਸਾਹਿਬ ਸੀਗਾ ਜੀ ਇੱਥੇ। ਹਾਂਜੀ, ਇਹਦੇ ਵਿੱਚ ਇੱਕ ਮਨਜੀਤ ਸਿੰਘ ਨੇ, ਸਨ ਆਫ ਜਗਤ ਸਿੰਘ ਹੈਗਾ ਮੀਰਾਪੁਰ ਦਾ, ਇਹ ਇੱਥੇ ਸੇਵਾ ਕਰਦੇ ਸੀਗੇ। ਇਹਨਾਂ ਨੇ ਦੱਸਿਆ ਕਿ ਇੱਥੇ ਅਹ, ਜਿਹੜਾ ਇਹਨਾਂ ਕੋਲ ਸੇਵਾਦਾਰਾਂ ਦੀ ਕਮੀ ਹੋਣ ਕਰਕੇ ਇਹਨਾਂ ਨੇ ਜਿਹੜਾ ਮਹਾਰਾਜ ਦਾ ਸਰੂਪ ਹੈ, ਇਹ ਇੱਥੋਂ ਸ਼ਿਫਟ ਜਿਹੜਾ ਕਰ ਦਿੱਤਾ ਲੁਧਿਆਣਾ। ਲੁਧਿਆਣੇ ਵਿੱਚ ਵੀ ਨਾਨਕਸਰ ਠਾਠ ਹੈਗਾ ਗੁਰਦੁਆਰਾ, ਅਹ, ਚੇਤ ਸਿੰਘ ਨਗਰ ਰਾਧਾ ਸਵਾਮੀ ਰੋਡ ਤੇ, ਉੱਥੇ ਸ਼ਿਫਟ ਕਰ ਦਿੱਤਾ। ਬਟ ਇੱਥੇ ਜਿਹੜਾ ਵਾ ਲੋਕਾਂ ਦੇ ਵਿੱਚ ਇਸ ਚੀਜ਼ ਦਾ ਰੋਸ ਹੈ ਵੀ ਉਹਨਾਂ ਨੇ ਕਿਸੇ ਨੂੰ ਵੀ ਪਿੰਡ ਵਾਲੇ ਨੂੰ ਕੌਨਫੀਡੈਂਸ ਨਹੀਂ ਲਿਆ। ਪਿੰਡ ਦੇ ਜਿਹੜੇ ਇੱਥੇ ਸ਼ਰਧਾਲੂ ਜਿਹੜੇ ਆਉਂਦੇ ਸੀਗੇ, ਜਿਨ੍ਹਾਂ ਦੇ ਇੱਥੇ ਆਸਥਾ ਜੁੜੀਆਂ, ਉਹਨੂੰ ਕਿਸੇ ਨੂੰ ਉਹਨਾਂ ਨੇ ਕੌਨਫੀਡੈਂਸ ਨਾ ਤਾਂ ਉਹਨਾਂ ਨੂੰ ਕੌਨਫੀਡੈਂਸ ਲਿਆ ਅਤੇ ਜਿਹੜਾ ਪੂਰਨ ਗੁਰਮਰਿਆਦਾ ਦੇ ਨਾਲ ਜਿਹੜਾ ਉਹ ਸ਼ਿਫਟ ਇੱਥੋਂ ਨਹੀਂ ਕੀਤਾ। ਉਹ ਅਸੀਂ ਉਸ ਚੀਜ਼ ਦਾ ਵੀ ਸਟੇਟਮੈਂਟ ਲੈ ਕੇ ਜਿਹੜੇ ਅ, ਸੰਬੰਧਿਤ ਧਾਰਾਵਾਂ ਤਹਿਤ ਇਹਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਜਿਹੜੀ ਪਹੁੰਚਾਈ ਹੈ, ਉਹਦੇ ਤਹਿਤ ਅਸੀਂ ਜਿਹੜਾ ਇਹਨਾਂ ਦੇ ਅਗੇਂਸਟ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ ਔਰ ਉਹ ਇਨਵੈਸਟੀਗੇਟ ਕੀਤਾ ਜਾਏਗਾ।
ਸਰ, ਕੇਸ ਕਿਹੜੀਆਂ ਧਾਰਾਵਾਂ ਦੇ ਤਹਿਤ ਹੋਏਗਾ? ਕਿਉਂਕਿ ਇਹ ਜੇ- ਇਹ ਬ- ਬੇਅਦਬੀ ਹੋਈ ਹੈ ਨਾ, ਕਿਉਂਕਿ
ਇਹਦੀ ਆਈਪੀਸੀ ਦੀ ਧਾਰਾ ਦੋ ਸੌ ਪਚਾਨਵੇਂ ਹੁੰਦੀ ਹੈ ਜੀ, ਦੋ ਸੌ ਪਚਾਨਵੇਂ ਇਹ ਉਹਦੇ ਤਹਿਤ ਉਹਦੀ ਕੋਰਸਪੋਂਡਿੰਗ ਬੀਐਨਐਸ ਜਿਹੜੀ ਧਾਰਾ ਹੈ, ਅਹ, ਉਹ- ਉਹਦੇ ਵਿੱਚ ਕੇਸ ਰਜਿਸਟਰ ਕੀਤਾ ਜਾਏਗਾ।
ਇੱਕ ਤਾਂ ਸਰ ਵਿੱਚ ਗੱਲ ਇਹ ਵੀ ਸੀਗੀ ਵੀ ਅਹ, ਜਿਹੜੇ ਗੁ- ਗੁਰੂ ਗ੍ਰੰਥ ਸਾਹਿਬ ਇੱਥੋਂ ਲੈ ਕੇ ਅਹ, ਗਏ ਹੋਏ ਨੇ, ਉਹ ਵੀ ਆਪਾਂ ਦੁਬਾਰਾ ਰੀਸਟੋਰ ਹੋਣ ਜਾ ਰਹੇ ਜਾਂ ਕਿਵੇਂ, ਉਹਦੇ ਬਾਰੇ?
ਉਹ ਅਸੀਂ ਪਹਿਲੇ ਕੇਸ ਰਜਿਸਟਰ ਕਰਕੇ ਜੀ ਸਾਰਾ ਸਾਰਾ ਬਾਕੀ ਇਨਵੈਸਟੀਗੇਸ਼ਨ ਦਾ ਤੇ ਲੀਗਲੀ ਅਸੀਂ ਸਾਰਾ ਜੋ ਵੀ ਹੋਏਗਾ ਪੂਰੇ ਨੂੰ ਕਰਾਂਗੇ।
ਓਕੇ ਜੀ।
ਡਿਪਟੀ ਸਾਹਿਬ, ਅਹ ਜਿਨ੍ਹਾਂ ਨੇ ਬੇਅਦਬੀ ਕੀਤੀ, ਕੁਝ ਪਤਾ ਲੱਗਾ ਵੀ ਕੌਣ ਕੌਣ ਹੈਗੇ ਆ? ਵਿਅਕਤੀ ਕੌਣ ਹੈਗੇ ਆ?
ਜੀ ਹਾਂ। ਜੀ, ਇਹਦੇ ਵਿੱਚ ਇੱਕ ਮਨਜੀਤ ਸਿੰਘ ਨੇ, ਜਿਹੜੇ ਇੱਥੇ ਹੀ ਹੈਗੇ ਆ, ਮਨਜੀਤ ਸਿੰਘ ਸਨ ਆਫ ਜਗਤ ਸਿੰਘ ਹੈਗੇ ਆ। ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਇੱਕ ਹਰਦੀਪ ਸਿੰਘ ਸਨ ਆਫ ਰਾਮ ਸਿੰਘ ਹੈ, ਇਹਦੇ ਨਾਲ ਜਿਹੜਾ ਪਰਸੋਂ ਨੂੰ ਜਿਹੜਾ ਸਰੂਪ ਜਿਹੜਾ ਸੀਗਾ, ਪਰਸੋਂ ਰੋਜ਼ ਉਹ ਸਰੂਪ ਜਿਹੜਾ ਵਾ ਉਹ ਸ਼ਿਫਟ ਕੀਤਾ ਇੱਥੋਂ ਲੈ- ਇੱਥੋਂ ਜਿਹੜਾ ਇਹ ਲੈ ਕੇ ਗਏ ਆ। ਇਹ ਇਹਨਾਂ ਦੇ ਕਹਿਣ ਮੁਤਾਬਕ ਵੀ ਇਹ ਦੋ ਜਣੇ ਸੀਗੇ ਤੇ ਉਹ ਚਲਾ ਰਿਹਾ ਸੀ ਤੇ ਮਹਾਰਾਜ ਦਾ ਮੋਹਰਲੀ ਸੀਟ ਤੇ ਪ੍ਰਕਾਸ਼ ਕਰਕੇ ਆਪ ਇਹ ਇਹ ਲੈ ਕੇ ਗਿਆ। ਬਟ ਇਹਦੇ ਵਿੱਚ ਇਹਨਾਂ ਨੂੰ ਚਾਹੀਦਾ ਸੀਗਾ ਵੀ ਇਹ ਆਮ ਇੱਥੇ ਜਿਹੜੇ ਲੋਕਲ ਪਬਲਿਕ ਹੈ, ਉਹਨਾਂ ਸਾਰਿਆਂ ਨੂੰ ਕੌਨਫੀਡੈਂਸ 'ਚ ਲੈਂਦੇ ਤੇ ਉਸ ਤੋਂ ਬਾਅਦ ਸ਼ਿਫਟ ਕਰਦੇ ਪੂਰਨ ਗੁਰੂ ਮਰਿਆਦਾ ਦੇ ਨਾਲ।
ਹੁਣ ਜਿਹੜੇ ਪਿੰਡ ਵਾਸੀ ਆ ਜਾਂ ਜਿਹੜੇ ਡੇਰੇ ਨੂੰ ਮੰਨਣ ਵਾਲੇ ਆ, ਅਹ ਉਹਨਾਂ ਨੂੰ ਤੁਸੀਂ ਸੈਟੀਸਫਾਈਡ ਕਰਾਤਾ ਵੀ ਜੋ ਵੀ ਤੁਸੀਂ ਕਾਰਵਾਈ ਤਸੱਲੀ ਹੈ ਜੀ?
ਅਸੀਂ ਕੇਸ ਰਜਿਸਟਰ ਕਰ ਰਹੇ ਹਾਂ ਜੀ। ਬਿਲਕੁਲ, ਹਾਂਜੀ, ਬਿਲਕੁਲ। ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਅ, ਉਹਨਾਂ ਨੂੰ ਅਸੀਂ ਸਟੇਟਮੈਂਟ ਲੈ ਕੇ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਧੰਨਵਾਦ ਜੀ।